ਕਿ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਕਿਸੇ ਦਾ ਪਹਿਲਾਂ ਤਾਂ ਦਿਲ ਨਾ ਦੁਖਾਓ। ਕਿਸੇ ਦਾ ਦਿਲ ਨਾ ਦੁਖਾਓ। ਜਦੋਂ ਤੁਸੀਂ ਕਿਸੇ ਦਾ ਦਿਲ ਦੁਖਾਉਂਦੇ ਹੋ, ਹੈਨਾ, ਤੇ ਉਹ ਬੰਦਾ ਚੁੱਪ ਧਾਰ ਲਵੇ, ਤੁਹਾਡੇ ਸਾਹਮਣੇ ਫਿਰ ਵੀ ਬੁੱਲ੍ਹੀਆਂ ਦੇ ਉੱਤੇ ਮੁਸਕਾਨ ਲੈ ਆਵੇ, ਮੁਸਕਰਾਹਟ ਲੈ ਆਵੇ, ਤੇ ਅੱਖਾਂ ਦੇ ਵਿੱਚ ਹੰਝੂ ਵੀ ਆਪਣੇ ਲੁਕੋ ਲਵੇ, ਹੈਨਾ, ਤਾਂ ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਉਹਨੂੰ ਦਬਾ ਲਿਆ।
ਸ਼ਿਕਵਾ ਨਾ
ਇਹਦਾ ਹਾਂ, ਜਾਂ ਉਹ ਡਰ ਗਿਆ।
ਜਾਂ ਉਹ ਡਰ ਗਿਆ।
ਉਹ ਤੋਂ ਉਸ ਵਕਤ ਤੁਸੀਂ ਸੋਚਾਂ ਦੇ ਵਿੱਚ ਪੈ ਜਾਓ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਉਹਦੀ ਚੁੱਪ ਨੇ ਪਤਾ ਨਹੀਂ ਕਿੱਡੇ ਵੱਡੇ ਜ਼ਖਮ ਨੂੰ, ਹੈਨਾ, ਆਪਣੇ ਅੰਦਰ ਦੱਬ ਲਿਆ, ਕਿੱਡੇ ਵੱਡੇ ਦਰਦ ਨੂੰ ਆਪਣੇ ਅੰਦਰ ਜਿਹੜਾ ਚੀਖ ਨਹੀਂ ਬਣਨ ਦਿੱਤਾ, ਆਪਣੇ ਦਰਦ ਨੂੰ ਉਹਨੇ ਦਬਾ ਲਿਆ। ਪਰ ਉਹਦੀ ਚੁੱਪ ਕਿਤੇ ਨਾ ਕਿਤੇ ਨਾ ਬਹੁਤ ਵੱਡੀ ਹੁੰਦੀ ਹੈ। ਉਹਦੀ ਚੁੱਪ ਦੇ ਵਿੱਚ ਨਾ ਇੱਕ ਬਦਦੁਆ ਹੁੰਦੀ ਹੈ। ਇਸ ਕਰਕੇ ਉਹ ਬਦਦੁਆ ਨਾ ਲੱਗੇ। ਤੇ ਉਸ ਤੋਂ ਵੀ ਵੱਡੀ ਗੱਲ ਇਹ ਆ ਕਿ ਜੇ ਕੋਈ ਇੰਨਾ ਸਹਿਣ ਕਰਕੇ ਵੀ ਤੁਹਾਨੂੰ ਮਾਫ ਕਰ ਦੇਵੇ, ਫਿਰ ਉਹਦਾ ਰੁਤਬਾ ਰੱਬ ਦਾ ਰੁਤਬਾ ਹੁੰਦਾ।
ਫਿਰ।